ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਅੱਜ ਆਪਣੇ ਨਾਲ ਮੌਜੂਦ ਹਨ ਬੀਬੀ ਰਜਿੰਦਰ ਕੌਰ, ਹਲਕਾ ਬੱਲੂਆਣਾ ਦੇ ਹਲਕਾ ਇੰਚਾਰਜ ਕਾਂਗਰਸ ਪਾਰਟੀ। ਸਤਿ ਸ਼੍ਰੀ ਅਕਾਲ ਮੈਡਮ।
ਹਾਂਜੀ ਜੀ, ਸਤਿ ਸ਼੍ਰੀ ਅਕਾਲ।
ਮੈਡਮ, ਇਹ ਆਪਣੇ ਲੋਕ ਸਭਾ ਦੇ ਚੁਣਾਵ ਆ ਚੁੱਕੇ ਨੇ ਤੇ ਪ੍ਰਚਾਰ ਸਾਰੀਆਂ ਪਾਰਟੀਆਂ ਆਪਣੇ ਆਪਣਾ ਜ਼ੋਰ ਸ਼ੋਰਾਂ ਤੇ ਕਰ ਰਹੇ ਨੇ।
ਹੂੰ ਹੂੰ
ਤੁਸੀਂ ਇਹ ਇਲੈਕਸ਼ਨ ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਇਸ ਕਾਬਲ ਸਮਝਿਆ, ਸਾਡੇ ਕੋਲ ਆਏ। ਸੋਸ਼ਲ ਮੀਡੀਆ ਦੀ ਮੈਂ ਧੰਨਵਾਦੀ ਹਾਂ। ਉਸ ਤੋਂ ਬਾਅਦ ਸਮੂਹ ਹਲਕਾ ਵਾਸੀਆਂ ਦੀ ਜਿਨ੍ਹਾਂ ਨੇ ਔਰ ਸਾਡੀ ਹਾਈ ਕਮਾਂਡ ਦੀ, ਜਿਨ੍ਹਾਂ ਨੇ ਬੜੀ ਦੂਰਅੰਦੇਸ਼ੀ ਦੇ ਨਾਲ ਦੇਖਦੇ ਹੋਏ ਸ਼ੇਰ ਸਿੰਘ ਘੁਬਾਇਆ ਜੀ ਨੂੰ ਜਿਹੜਾ ਚੋਣ ਮੈਦਾਨ ਵਿੱਚ ਉਤਾਰਿਆ। ਇਹ ਪਹਿਲਾਂ ਵੀ ਦੋ ਵਾਰ ਤੁਹਾਨੂੰ ਪਤਾ ਹੈ ਅਕਾਲੀ ਦਲ ਤੋਂ ਸਾਂਸਦ ਰਹਿ ਚੁੱਕੇ ਹੈ ਔਰ ਉਸ ਤੋਂ ਬਾਅਦ ਪਿਛਲੀ ਵਾਰੀ ਇਹਨਾਂ ਨੇ ਕਾਂਗਰਸ ਸ਼ਾਮਲ ਹੋ ਕੇ ਕਾਂਗਰਸ ਤੋਂ ਇਲੈਕਸ਼ਨ ਲੜਿਆ ਸੀ, ਤਾਂ ਹੁਣ ਫੇਰ ਚੌਥੀ ਵਾਰੀ ਮੈਦਾਨ 'ਚ ਆਏ ਹੈ। ਇਹਨਾਂ ਦਾ ਖੁਦ ਦਾ ਪਰਸਨਲ ਬੜਾ ਆਧਾਰ ਹੈ, ਜਾਤੀਵਾਦ ਨੂੰ ਲੈ ਲਓ ਔਰ ਪਹਿਲਾਂ ਇਹਨਾਂ ਦੇ ਕੰਮਾਂ ਤੋਂ, ਸੁਭਾਅ ਤੋਂ ਲੈ ਕੇ ਲੈ ਲਓ। ਪਰ ਹੁਣ ਜੋ ਮਾਹੌਲ ਬਣਿਆ ਉਹ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈਗਾ ਇੰਡੀਆ ਗੱਠਜੋੜ ਨੂੰ ਜਿਹੜਾ ਲੋਕਾਂ ਦੇ ਉਹਦੇ ਪੱਖ ਵਿੱਚ ਹੁੰਗਾਰਾ ਭਰਿਆ, ਕਿਉਂਕਿ ਮੌਜੂਦਾ ਜੋ ਸਰਕਾਰ ਹੈ, ਮੋਦੀ ਸਰਕਾਰ, ਉਹ ਇੱਕ ਲੋਕ ਮਹਿਸੂਸ ਕਰ ਰਹੇ ਆ ਵੀ ਸੰਵਿਧਾਨ ਜਿਹੜਾ ਹੈਗਾ ਇਹਨਾਂ ਦੇ ਆਉਣ ਤੋਂ ਬਾਅਦ ਖਤਮ ਹੋ ਜਾਣਾ, ਇਹ ਦੁਬਾਰਾ ਬਣ ਗਏ ਤਾਂ ਇਲੈਕਸ਼ਨ ਦਾ ਮੁੱਦਾ ਹੀ ਖਤਮ, ਚੋਣਾਂ ਹੀ ਬੰਦ ਹੋ ਜਾਣੀਆਂ। ਇਹ ਆਮ ਪਬਲਿਕ ਦੀ ਰਾਏ, ਜਿਹੜੇ ਸੱਥਾਂ ਦੇ ਵਿੱਚ ਲੋਕ ਬੈਠੇ ਆ, ਬੜੇ ਸਧਾਰਨ ਲੋਕ ਬੈਠੇ ਆ, ਉਹ ਵੀ ਮਹਿਸੂਸ ਕਰ ਰਹੇ ਆ ਵੀ ਜਿਵੇਂ ਮਹਿੰਗਾਈ ਵਧੀ ਹੈ, ਜਿਸ ਤਰ੍ਹਾਂ ਸੰਵਿਧਾਨ ਨੂੰ ਗੱਲ ਕਰਦੇ ਆ, ਧਰਮ ਦੇ ਨਾਮ ਤੇ, ਜਾਤੀ ਦੇ ਨਾਮ ਤੇ ਵੰਡ, ਉਸ ਤਰ੍ਹਾਂ ਦਿਨ ਪਰ ਦਿਨ ਮਤਲਬ ਲੋਕਾਂ ਦੇ ਮਨ ਵਿੱਚ ਇਹ ਮਹਿਸੂਸ ਕਰ ਰਹੇ ਆ ਵੀ ਦੇਸ਼ ਨੂੰ ਕੋਈ ਪਾਰਟੀ ਚਲਾ ਸਕਦੀ ਹੈ ਤਾਂ ਕਾਂਗਰਸ ਪਾਰਟੀ ਚਲਾ ਸਕਦੀ ਹੈ।
ਹਾਂਜੀ ਮੈਡਮ, ਬੀਜੇਪੀ ਪਾਰਟੀ ਅਹ, ਵੰਦਨਾ ਸਾਗਵਾਲ ਪਿਛਲੀ ਵਾਰ ਦੂਸਰੇ ਨੰਬਰ ਤੇ ਰਹੇ ਸੀ। ਤੁਸੀਂ ਬੀਜੇਪੀ ਨੂੰ ਇਸ ਵਾਰ ਕਿਸ ਤਰ੍ਹਾਂ ਦੇਖ ਰਹੇ ਹੋ?
ਬੀਜੇਪੀ ਜਿਹੜੀ ਪਾਰਟੀ ਹੈ ਨਾ, ਉਹ ਇੱਕ ਕਾਂਗਰਸ, ਪੰਜਾਬ ਜਿਹੜਾ ਆਪਣਾ ਪੰਜਾਬ ਹੈ ਉਹ ਕਿਸਾਨੀ ਪ੍ਰਧਾਨ ਦੇਸ਼ ਹੈ ਤੇ ਬੀਜੇਪੀ ਨੂੰ ਕਿਸਾਨ ਜਿਹੜੇ ਦੇਖੋ ਥਾਂ ਥਾਂ ਉਹਨਾਂ ਦਾ ਧਰਨਾ ਜਿਹੜਾ ਮੁਜ਼ਾਹਰਾ ਚੱਲ ਰਿਹਾ, ਉਹਨਾਂ ਦੀ ਵਿਰੋਧਤਾ ਚੱਲ ਰਹੀ ਹੈ।
ਹਾਂਜੀ
ਕਾਰਨ ਇਹ ਕਿ ਪਿਛਲੀ ਵਾਰ ਉਹਨਾਂ ਨੂੰ ਬੁਲਾ ਕੇ ਬਾਰਡਰ ਤੇ ਸਮਝੌਤਾ ਕਰਕੇ ਵੀ ਐਮਐਸਪੀ ਮੰਨ ਕੇ ਉਹਨਾਂ ਨੂੰ ਉਠਾਤਾ, ਸਾਢੇ ਸੱਤ ਸੌ ਕਿਸਾਨ ਉੱਥੇ ਸ਼ਹੀਦ ਹੋਏ, ਪਰ ਉਸ ਗੱਲ ਤੇ ਪੂਰੇ ਨਹੀਂ ਉਤਰੇ।
ਹਾਂਜੀ।
ਹੁਣ ਦੁਬਾਰਾ ਫੇਰ ਜਿਹੜੇ ਕਿਸਾਨ ਹੈ ਉਸੇ ਤਰ੍ਹਾਂ ਹੀ ਫੇਰ ਬਾਰਡਰਾਂ ਤੇ ਬੈਠੇ ਆ, ਤਾਂ ਇਹਨਾਂ ਦਾ ਜਗ੍ਹਾ ਜਗ੍ਹਾ ਵਿਰੋਧ ਹੋ ਰਿਹਾ। ਪੰਜਾਬ ਦੇ ਵਿੱਚ ਬੀਜੇਪੀ ਜਿਹੜੀ ਹੈ ਇਹ ਮੈਨੂੰ ਲੱਗਦਾ ਇਹਦਾ ਕੋਈ ਆਧਾਰ ਹੀ ਨਹੀਂ ਹੈਗਾ, ਚੌਥੇ ਨੰਬਰ ਤੇ ਆ ਸਕਦੀ ਹੈ। ਤਾਂ ਹੁਣ ਜਿਹੜਾ ਵਿਰੋਧ ਹੋ ਰਿਹਾ ਪਿੰਡਾਂ ਦੇ ਵਿੱਚ ਉਸ ਹਿਸਾਬ ਨਾਲ ਮਤਲਬ ਬੀਜੇਪੀ ਦਾ ਕੋਈ ਪੰਜਾਬ 'ਚ ਆਧਾਰ ਨਹੀਂ ਹੈ।
ਅੱਛਾ, ਇਹ ਆਪਣੇ ਹਲਕੇ 'ਚ ਜਿਵੇਂ ਅਹ, ਲੋਕਾਂ ਨੇ ਪਿਛਲੀ ਵਾਰ ਆਪਣੇ ਗੋਲਡੀ ਮੁਸਾਫਰ ਆਮ ਆਦਮੀ ਨੂੰ ਜਿਤਾਇਆ ਸੀਗਾ, ਤੁਹਾਨੂੰ ਲੱਗਦਾ ਵੀ ਗੋਲਡੀ ਮੁਸਾਫਰ ਨੇ ਕੋਈ ਇਲਾਕੇ ਦਾ ਸੁਧਾਰ ਕੀਤਾ ਇਸ ਵਾਰ ਪੰਜ ਸਾਲਾਂ ਦਾ?
ਹੂੰ ਹੂੰ ਦੇਖੋ, ਦੋ ਢਾਈ ਸਾਲ 'ਚ ਜਾ ਰਿਹਾ ਪਿੰਡਾਂ 'ਚ, ਮੈਂ ਦੋ ਢਾਈ ਸਾਲ ਤੋਂ ਮੇਰੀ ਆਦਤ ਹੀ ਹੈ ਵੀ ਸੱਥਾਂ ਸੁੱਥਾਂ ਵਿੱਚ ਪਿੰਡਾਂ ਵਿੱਚ ਫਿਰਦੇ ਰਹਿਣਾ, ਪਰ ਅਜੇ ਤੱਕ ਮੈਨੂੰ ਤਾਂ ਲੱਗਦਾ ਪਿੰਡਾਂ 'ਚੋਂ ਆਏ ਹੀ ਨਹੀਂ, ਖਾਸ ਕਰਕੇ ਲੋਕਾਂ ਨੂੰ ਪਤਾ ਹੀ ਨਹੀਂ ਵੀ ਸਾਡੇ ਐਮ ਐਲ ਏ ਹੈ।
ਹਾਂ, ਦੋ ਢਾਈ ਸਾਲ ਹੋ ਗਏ।
ਸੁਧਾਰ ਤਾਂ ਕੀ ਹੈ ਜੋ ਪਿੱਛੇ ਕਾਂਗਰਸ ਦੇ ਟਾਈਮ ਤੇ ਹੋਏ ਹੈ, ਚਾਹੇ ਪੱਤਰੇ ਵਾਲਾ ਪ੍ਰੋਜੈਕਟ ਹੈ, ਚਾਹੇ ਨਹਿਰ ਬਣੀ ਹੈ ਰਾਮਸਰੇ ਵਾਲੀ ਪੱਕੀ ਬਣੀ ਹੈ, ਜਾਂ ਆਪਣਾ ਜਿਹੜਾ ਇਹ ਕਾਲਜ ਬਣਿਆ ਸੁਖਚੈਨ ਦੇ ਕੋਲੇ, ਇਹ ਸਾਰੀਆਂ ਜਿਹੜੀਆਂ ਸਕੀਮਾਂ ਹੈ, ਇਹ ਕਾਲਜ ਸਰਕਾਰ ਕਾਂਗਰਸ ਦੇ ਟਾਈਮ ਤੇ ਬਣੀਆਂ। ਚੰਨੀ ਸਾਹਿਬ ਬਹੁਤ ਸਾਰੇ ਕੰਮ ਕਰਾ ਗਏ, ਇੰਟਰਲੋਕ ਟਾਈਲਾਂ ਲੱਗੀਆਂ, ਮਤਲਬ ਪੰਜ ਸਾਲ ਜਿਹੜਾ ਵਿਕਾਸ ਹੋਇਆ, ਇਹਨਾਂ ਦੇ ਆਉਣ ਤੋਂ ਬਾਅਦ ਤਾਂ ਕਰੰਡੀ ਚੱਲੀ ਨਹੀਂ। ਜਿਹੜਾ ਪੈਸਾ ਪਿਆ ਸਾਰਾ ਉਹ ਕਾਂਗਰਸ ਦੇ ਟਾਈਮ ਦਾ ਕੁਛ ਤਾਂ ਪਿਆ ਹਜੇ, ਤੇ ਬਾਕੀ ਉਹੀ ਕੰਮ ਚੱਲ ਰਿਹਾ। ਨਵੇਂ ਸਿਰੋਂ ਤੋਂ ਨਾ ਤਾਂ ਕੋਈ ਪ੍ਰੋਜੈਕਟ ਸ਼ੁਰੂ ਹੋਇਆ, ਨਾ ਕੰਮ ਸ਼ੁਰੂ ਹੋਇਆ, ਨਾ ਕੋਈ ਮਤਲਬ ਹਲਕੇ ਦੇ ਵਿਕਾਸ ਦੀ ਤਾਂ ਕਹਿਣਾ ਹੀ ਕੀ ਹੈ, ਮਤਲਬ ਲੋਕਾਂ ਨੂੰ ਪਤਾ ਹੀ ਨਹੀਂ ਵੀ ਸਾਡਾ ਐਮਐਲਏ ਹੈ ਕੌਣ।
ਹਾਂਜੀ ਮੈਡਮ, ਜਿਵੇਂ ਹੁਣ ਆਮ ਆਦਮੀ ਪਾਰਟੀ, ਤੁਹਾਨੂੰ ਲੱਗਦਾ ਵੀ ਜਿਵੇਂ ਉਹਨਾਂ ਦੇ ਪਹਿਲਾਂ ਦੇ ਮੁੱਦੇ ਸੀ ਜਿਹੜੇ ਆਧਾਰ ਤੇ ਉਹ ਸਰਕਾਰ ਬਣਾਈ ਉਹਨਾਂ ਨੇ ਵੀ ਨਸ਼ੇ ਤੇ ਕਾਬੂ ਪਾਵਾਂਗੇ, ਭ੍ਰਿਸ਼ਟਾਚਾਰ ਖਤਮ ਕਰਾਂਗੇ, ਤੁਹਾਨੂੰ ਲੱਗਦਾ ਵੀ ਕੁਛ ਨਾ ਕੁਛ ਸੁਧਾਰ ਹੋਇਆ?
ਉਹ ਸਾਰੇ ਡਬਲ ਹੋ ਗਿਆ ਜੀ, ਉਹ ਤਾਂ ਕੁਝ ਹੋਇਆ ਹੀ ਨਹੀਂ। ਪਬਲਿਕ ਨੇ ਉਹਨਾਂ ਨੇ ਵਾਅਦੇ ਕੀਤੇ ਸੀ, ਉਹਨਾਂ ਨੂੰ ਵੇਖ ਕੇ ਲੋਕਾਂ ਨੇ ਵੋਟਾਂ ਪਾਈਆਂ ਸੀ। ਹੋ ਸਕਦਾ ਕਿਤੇ ਨਾ ਕਿਤੇ ਪਿਛਲੀਆਂ ਸਰਕਾਰਾਂ ਦੇ ਵਿੱਚ ਕਾਂਗਰਸ ਅਕਾਲੀ ਦਲ ਦੇ ਵਰਕਰ ਦੀ ਅਣਗਹਿਲੀ ਹੋਈ ਹੈ, ਉਸ ਨੂੰ ਲੈ ਕੇ ਲੋਕਾਂ ਨੇ ਸੋਚਿਆ ਸੀ ਵੀ ਨਵੇਂ ਆਪਾਂ ਸਰ ਬਦਲਾਅ ਲੈ ਕੇ ਆਵਾਂਗੇ, ਔਰ ਅਸੀਂ ਉਹਨਾਂ ਨੇ ਬੜੇ ਮਾਰਜਨ ਦੇ ਨਾਲ ਜਿਤਾਇਆ, ਉਤਸ਼ਾਹ ਸੀ ਲੋਕਾਂ ਦੇ ਵਿੱਚ। ਪਰ ਹੁਣ ਲੋਕੀ ਮਹਿਸੂਸ ਕਰ ਰਹੇ ਆ, ਉਹ ਤਾਂ ਛੇ ਮਹੀਨੇ ਬਾਅਦ ਹੀ ਪਤਾ ਲੱਗ ਗਿਆ ਸੀ ਵੀ ਜਿਹੜਾ ਨਸ਼ੇ ਕਹੇ ਉਦੋਂ ਜ਼ਿਆਦਾ ਵੱਧ ਗਏ, ਬੇਰੁਜ਼ਗਾਰੀ ਉਦੋਂ ਜ਼ਿਆਦਾ ਵਧੀ, ਭ੍ਰਿਸ਼ਟਾਚਾਰ ਉਦੋਂ, ਬਾਕੀ ਹਾਲਾਤ ਹੀ ਪੰਜਾਬ ਦੇ ਇਹੋ ਜਿਹੇ ਹੋ ਗਏ ਕਿ ਬੰਦਾ ਸ਼ਰੇਆਮ ਕੋਈ ਜਾ ਨਹੀਂ ਸਕਦਾ, ਲੁੱਟਾਂ ਖੋਹਾਂ ਇੰਨੀਆਂ ਹੋ ਗਈਆਂ। ਤਾਂ ਦਿਨ ਡੇ ਬਾਏ ਡੇ ਪੰਜਾਬ ਜਿਹੜਾ ਮੈਂ ਕਹਿੰਦੀ ਹਾਂ ਪੰਦਰਾਂ ਸਾਲ ਪਿੱਛੇ ਚਲਾ ਗਿਆ ਨੇ ਆਉਣ ਤੋਂ ਬਾਅਦ।
ਸ਼੍ਰੋਮਣੀ ਅਕਾਲੀ ਦਲ ਵੀ ਕਾਫੀ ਦਾਅਵਾਦਾਰੀ ਕਰ ਰਹੇ ਵੀ ਅਸੀਂ ਇਸ ਵਾਰ ਸੀਟ ਕੱਢਾਂਗੇ, ਤੁਹਾਨੂੰ ਲੱਗਦਾ ਕੁਛ?
ਇਹ ਪਤਾ ਕੀ ਹੈ ਵੀ ਇਹ ਜਿਹੜਾ ਇਲੈਕਸ਼ਨ ਹੈ, ਐਮਪੀ ਇਲੈਕਸ਼ਨ ਖਾਸ ਕਰਕੇ, ਹਰ ਪਾਰਟੀ ਨਾ ਵਿਚਾਰਾਂ ਦੀ ਲੜਾਈ ਹੈ।
ਹਾਂਜੀ
ਅਸੀਂ ਆਪਣੇ ਮੁੱਦੇ ਲੈ ਕੇ ਲੋਕਾਂ ਕੋਲ ਜਾਵਾਂਗੇ, ਅਸੀਂ ਲੋਕਾਂ ਨੂੰ ਦੱਸਾਂਗੇ ਵੀ ਅਸੀਂ ਕੀ ਕਰਨਾ ਹੈ, ਉਹ ਪਾਰਟੀਆਂ ਆਪਣਾ ਪ੍ਰਚਾਰ ਕਰਦੀਆਂ ਪਈਆਂ, ਹਨਾ। ਇਹ ਹੁਣ ਦੋ ਹਜ਼ਾਰ ਬਾਈ ਵਿੱਚ ਸਾਬਤ ਹੋ ਗਿਆ ਵੀ ਜੋ ਪਬਲਿਕ ਹੈ ਨਾ, ਇਹ ਕੁਝ ਵੀ ਕਰ ਸਕਦੀ ਹੈ। ਇਹਨਾਂ ਨੇ ਲੀਡਰਾਂ ਦਾ ਵੀ ਵਹਿਮ ਕੱਢਤੇ ਔਰ ਸਰਕਾਰਾਂ ਦੇ ਵੀ ਵਹਿਮ ਜਿਹੜੇ ਉਹ ਨਿਕਲ ਗਏ। ਹੁਣ ਪਬਲਿਕ ਜਿਹੜੀ ਹੈ ਨਾ, ਉਹ ਆਪ ਮੁਹਾਰੇ ਸੋਚਦੀ ਹੈ। ਔਰ ਜੋ ਅਸੀਂ ਦੇਖਿਆ ਪਿੰਡਾਂ ਵਿੱਚ ਜਾ ਕੇ, ਅਸੀਂ ਦੂਜੀ ਪਾਰਟੀ ਦੀ ਗੱਲ ਕਰਨ ਦੀ ਬਜਾਏ, ਕਿਸੇ ਨੂੰ ਕੰਡੈਮ ਕਰਨ ਦੀ ਬਜਾਏ, ਅਸੀਂ ਤਾਂ ਆਪਣਾ ਕਹਿ ਸਕਦੇ ਹਾਂ ਵੀ ਆਧਾਰ ਲੋਕੀ ਸਮਝ ਰਹੇ ਹੈ ਵੀ ਇਸ ਟਾਈਮ ਜੇ ਦੇਸ਼ ਨੂੰ ਕੋਈ ਚਲਾ ਸਕਦੀ ਹੈ ਪਾਰਟੀ ਤਾਂ ਉਹ ਕਾਂਗਰਸ ਦਾ ਮਨਮੋਹਨ ਸਿੰਘ ਦਾ ਰਾਜ ਯਾਦ ਕਰਦੇ ਹੈ ਵੀ ਜੇ ਦੇਸ਼ ਨੂੰ ਕੋਈ ਸੰਭਾਲ ਸਕਦਾ ਹੈ ਤਾਂ ਕਾਂਗਰਸ ਪਾਰਟੀ ਸੰਭਾਲ ਸਕਦੀ ਹੈ।
ਹਾਂਜੀ, ਇੱਕ ਮੈਡਮ ਮੈਂ ਹੋਰ ਪੁੱਛਣਾ ਚਾਹੁੰਦਾ ਵੀ ਤੁਸੀਂ ਪਹਿਲਾਂ ਲੈਕਚਰਰ ਰਹੇ ਹੋ ਔਰ ਲੈਕਚਰਰ ਤੋਂ ਬਾਅਦ ਤੁਸੀਂ ਇਹ ਰਾਜਨੀਤੀ 'ਚ ਤੁਹਾਨੂੰ ਕਿਸ ਤਰ੍ਹਾਂ ਤੁਹਾਡਾ ਇੰਟਰਸਟ ਹੋਇਆ ਤੋਂ ਵਧਿਆ?
ਇੰਟਰਸਟ ਤਾਂ ਦੇਖੋ ਜੀ, ਉਹ ਆਪਣੀ ਜਗ੍ਹਾ ਤੇ ਸੇਵਾ ਇੱਕ ਲੈਕਚਰਾਰ ਜਿਹੜੀ ਹੈਗੀ ਹੈ ਉਹ ਤੇ ਦੋਨੋਂ ਚੀਜ਼ਾਂ ਆਪੋਜ਼ਿਟ ਹੈ, ਰਾਜਨੀਤੀ ਤੇ ਐਜੂਕੇਸ਼ਨ ਜਿਹੜੀ ਹੈ ਨਾ, ਉਹ ਬੜੀ ਸਕੂਨ ਦੀ ਆਪਦੀ ਇੱਕ ਹੈਗਾ।
ਹਾਂਜੀ
ਇੱਧਰ ਆ ਕੇ ਦੇਖੋ ਇੱਕਦਮ ਲਹਿਰ ਬਦਲ ਗਈ, ਲੋਕਾਂ ਨੂੰ ਕਨਵਿੰਸ ਕਰਾਉਣਾ, ਉਹ ਵੀ ਕਨਵਿੰਸ ਕਰਾਉਣਾ, ਇਹ ਵੀ, ਇਹਦੇ 'ਚ ਬੜਾ ਫਰਕ ਹੈ। ਪਰ ਇਹ ਵੀ ਜਦੋਂ ਆਪਾਂ ਜਿਸ ਪਾਸੇ ਪੈ ਜਾਂਦੇ ਹਾਂ, ਮੇਰੀ ਆਦਤ ਹੈ ਕਿ ਮੈਂ ਜਦੋਂ ਪੜ੍ਹਾਇਆ ਤਾਂ ਪੱਚੀ ਛੱਬੀ ਸਾਲ ਮੇਰੇ ਸੌ ਪਰਸੈਂਟ ਰਿਜ਼ਲਟ ਰਹੇ ਆ, ਮੈਂ ਪੂਰੀ ਸੌ ਪਰਸੈਂਟ ਡੈਡੀਕੇਟ ਰਹਿੰਦੀ ਹਾਂ ਜੋ ਵੀ ਹੈ। ਹੁਣ ਪੋਲੀਟਿਕਸ 'ਚ ਆਈ ਹਾਂ ਤਾਂ ਢਾਈ ਸਾਲ ਤੋਂ ਮੈਂ ਹਾਰਨ ਤੋਂ ਬਾਅਦ ਵੀ ਲਗਾਤਾਰ ਮੈਂ ਕੋਸ਼ਿਸ਼ ਕਰ ਰਹੀ ਹਾਂ। ਬਾਕੀ ਆਪਣਾ ਤਾਂ ਦੇਖੋ ਮਿਹਨਤ ਕਰਨਾ ਫਰਜ਼ ਬਣਦਾ ਹੈ। ਇੱਕ ਵਾਰੀ ਜਦੋਂ ਸਮਾਂ ਸੀਗਾ, ਸਾਰੀ ਕਾਂਗਰਸ ਆਮ ਆਦਮੀ 'ਚ ਕਨਵਰਟ ਹੋ ਗਈ, ਸਾਡੀ ਸਾਰੀ ਜੋ ਬੱਲੂਆਣਾ ਪੈਟ ਕਾਂਗਰਸੀ ਸੀਗਾ, ਇਹਦੀ ਸਾਰੀ ਵੋਟ ਉਧਰ ਚਲੀ ਗਈ, ਮੈਨੂੰ ਚੌਵੀ ਹਜ਼ਾਰ ਦੇ ਕਰੀਬ ਵੋਟ ਮਿਲੀ ਹੈ।
ਪਰ ਹੁਣ ਮੈਂ ਦੇਖਿਆ ਜਦੋਂ ਇੱਕ ਬੰਦਾ ਨਿਕਲਣ ਨੂੰ ਤਿਆਰ ਨਹੀਂ ਸੀਗਾ ਤੇ ਤੁਸੀਂ ਬਾਜਵਾ ਸਾਹਿਬ ਆਏ ਹੈ ਜਾਂ ਘੁਬਾਇਆ ਸਾਹਿਬ ਦੀ ਜਦੋਂ ਤੁਸੀਂ ਆਪਾਂ ਨੋਮੀਨੇਸ਼ਨ ਕੀਤੀ ਹੈ, ਦਫ਼ਤਰ ਦਾ ਉਦਘਾਟਨ ਕੀਤਾ, ਹੁਣ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਚੱਲ ਪਏ ਹੈ। ਇਹ ਕਿਤੇ ਨਾ ਕਿਤੇ ਤਾਂ ਫਿਰ ਲੋਕਾਂ ਨੂੰ ਲੱਗਿਆ ਕਿ ਮੈਡਮ ਸਹੀ ਕੰਮ ਕਰ ਰਹੇ, ਮੇਰੇ ਨਾਲ ਜੁੜੇ ਹੈ, ਕੁਝ ਕਾਂਗਰਸ ਦੀਆਂ ਨੀਤੀਆਂ ਤੋਂ ਲੋਕ ਖੁਸ਼ ਹੋ ਕੇ। ਤਾਂ ਹੁਣ ਮੈਨੂੰ ਲੱਗਣ ਲੱਗ ਗਿਆ ਕਿ ਮਿਹਨਤ ਜਿਹੜੀ ਬੇਕਾਰ ਨਹੀਂ ਜਾਂਦੀ ਤੇ ਪਬਲਿਕ ਉਸ ਦਾ ਮੁੱਲ ਜ਼ਰੂਰ ਪਾਊਗੀ।
ਹਾਂਜੀ ਮੈਡਮ, ਜਿਹੜੇ ਸਾਧੂ ਸਿੰਘ ਧਰਮਸੋਤ ਸਿੰਘ ਉਹ ਵੀ ਆਪਣੀ ਬਰਾਦਰੀ ਦੇ ਨਾਲ ਬਿਲੋਂਗ ਕਰਦੇ ਸਨ।
ਹੂੰ ਹੂੰ
ਤੁਸੀਂ ਵੀ ਆਪਣੀ ਜੇ ਆਉਣ ਵਾਲੇ ਸਮੇਂ 'ਚ ਐਮ ਐਲ ਏ ਬਣਦੇ ਹੋ ਜਾਂ ਮਤਲਬ ਸ਼ੇਰ ਸਿੰਘ ਘੁਬਾਇਆ ਜਿਵੇਂ ਆਪਣੇ ਐਮ ਪੀ ਬਣਦੇ ਆ, ਤੁਸੀਂ ਆਪਣੀ ਬਰਾਦਰੀ ਵਾਸਤੇ ਕੀ, ਆਪਣੀ ਕਾਫੀ ਬੈਠੀ ਨੇ ਬਰਾਦਰੀ, ਤੁਸੀਂ ਇਹਨਾਂ ਵਾਸਤੇ ਕੀ?
ਹੂੰ ਹੂੰ ਆਪਣੀ ਬਰਾਦਰੀ ਤਾਂ ਜਿਹੜੀ ਵਿਚਾਰੀ ਬਹੁਤ ਪਛੜੀ ਹੋਈ ਹੈ, ਉਹਨਾਂ ਨੂੰ ਸਮਝ ਹੀ ਨਹੀਂ, ਕਿਉਂਕਿ ਉਹਨਾਂ ਦੇ ਐਮ ਐਲ ਏ ਐਮ ਪੀ ਕਦੇ ਨਹੀਂ ਬਣੇ। ਸਾਧੂ ਸਿੰਘ ਧਰਮਸੋਤ ਬਣੇ ਸੀ, ਉਹ ਇੱਕੋ ਹੀ ਮਤਲਬ ਏਰੀਏ ਨੂੰ ਰਿਪਰੈਜ਼ੈਂਟ ਕਰਦੇ ਸੀਗੇ।
ਹਾਂਜੀ ਹਾਂਜੀ
ਤਾਂ ਮੇਰਾ ਮਕਸਦ ਹੈ ਵੀ ਪੜ੍ਹ ਲਿਖ ਕੇ ਆਪਾਂ ਇਹਨਾਂ ਲੋਕਾਂ ਨੂੰ ਜਾਗਰੂਕ ਪਹਿਲਾਂ ਤਾਂ ਕਰੀਏ, ਇਹਨਾਂ ਨੂੰ ਸਮਝ ਆਵੇ ਵੀ ਦੁਨੀਆਦਾਰੀ ਹੈ ਕੀ।
ਹੈ।
ਕਾਫੀ ਪੜ੍ਹ ਲਿਖ ਕੇ ਜ਼ਮੀਨਾਂ ਬਣਾਉਣ ਲੱਗੇ, ਪਰ ਹਜੇ ਵੀ ਲੋਕ ਰਾਜਨੀਤੀ ਤੋਂ ਦੂਰ ਹੈ। ਜਦੋਂ ਤੱਕ ਲੋਕ ਅੱਗੇ ਨਹੀਂ ਆਉਣਗੇ, ਉਦੋਂ ਤੱਕ ਸਮਝਣਗੇ ਨਹੀਂ। ਉਹਨਾਂ ਵਾਸਤੇ ਜਿੰਨਾ ਹੋ ਸਕਿਆ, ਜਿਵੇਂ ਉਹ ਦੋ ਪਰਸੈਂਟ ਦਾ ਮੁੱਦਾ ਚੱਲਦਾ ਪਿਆ ਨੌਕਰੀ ਦੇ ਵਿੱਚ, ਜੋ ਆਪਣੇ ਕਾਬਲ ਹੋਇਆ, ਮੈਂ ਕੋਸ਼ਿਸ਼ ਕਰੂੰਗੀ ਵੱਧ ਤੋਂ ਵੱਧ ਇਹਨਾਂ ਦੇ ਬੱਚਿਆਂ ਦੀ, ਮਤਲਬ ਆਪਣੀ ਬਰਾਦਰੀ ਵਾਸਤੇ ਵੀ ਕੁਝ ਕਰ ਸਕਾਂ ਵੀ ਇਹ ਹੋ ਕੇ ਉਹਨਾਂ ਦੀ ਲੜਕੀ ਹੈ, ਇੱਧਰ ਆਈ ਹੈ, ਕਾਂਗਰਸ ਨੇ ਬੜਾ ਮਾਣ ਦਿੱਤਾ। ਅੱਜ ਤੱਕ ਆਪਣੀ ਮਹਿਲਾ ਕੋਈ ਬਾਜੀਗਰ ਤੇ ਮੈਨੂੰ ਲੱਗਦਾ ਕਿਸੇ ਨੂੰ ਨਾ ਉਹਨਾਂ ਨੇ ਐਮ ਐਲ ਏ ਵਾਸਤੇ ਪ੍ਰਮੋਟ ਨਹੀਂ ਕੀਤਾ ਔਰ ਮੈਨੂੰ ਉਹਨਾਂ ਨੇ ਦਿੱਤਾ। ਬੜੀ ਮੈਂ ਸ਼ੁਕਰਗੁਜ਼ਾਰ ਹਾਂ ਕਾਂਗਰਸ ਪਾਰਟੀ ਦੀ ਕਿ ਉਹਨਾਂ ਨੇ ਮੈਨੂੰ ਨਾਮ ਪਹਿਚਾਣ ਦਿੱਤੀ ਹੈ। ਮੈਂ ਕੋਸ਼ਿਸ਼ ਕਰੂੰਗੀ ਕਿ ਆਪਦੀ ਬਰਾਦਰੀ ਦੇ ਵਾਸਤੇ ਵੀ ਇੱਕ ਪਛਾਣ ਬਣਾ ਸਕਾਂ ਵੀ ਉਹਨਾਂ ਦੀ ਲੜਕੀ ਨੂੰ ਇੱਧਰ ਮਤਲਬ ਆ ਕੇ ਕੋਈ ਕੰਮ ਕੀਤਾ ਕਿਸੇ ਵਾਸਤੇ।
ਹਾਂਜੀ, ਆਪਣੇ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਵੀ ਜੋ ਇਸ ਟਾਈਮ ਦਾ ਮਾਹੌਲ ਹੈ, ਜਿਹੜੇ ਆਪਣੇ ਕੈਂਡੀਡੇਟ, ਚਾਰ ਕੈਂਡੀਡੇਟ ਹੈ, ਉਹਨਾਂ 'ਚ ਦੇਖ ਕੇ ਵੋਟ ਪਾਉਣ ਵੀ ਸ਼ੇਰ ਸਿੰਘ ਘੁਬਾਇਆ ਜੀ ਦੀ ਬੈਕਗਰਾਉਂਡ, ਉਹਨਾਂ ਦਾ ਪਰਿਵਾਰ, ਉਹ ਮਿਲਣਸਾਰ ਹੈ, ਗਰਾਊਂਡ ਲੈਵਲ ਤੋਂ ਉੱਠੇ ਹੋਏ ਹੈ, ਹਰ ਗਰੀਬ ਅਮੀਰ ਦੀ ਗੱਲ ਸੁਣਦੇ ਹੈ ਔਰ ਵੱਧ ਤੋਂ ਵੱਧ ਉਹਨਾਂ ਨੇ ਆਪਣੀ ਆਵਾਜ਼ ਉੱਤੇ ਸੰਸਦ 'ਚ ਉਠਾਈ ਆਪਣੇ ਇਲਾਕੇ ਦੀ। ਤਾਂ ਹੁਣ ਵੀ ਜਿਹੜਾ ਮਾਹੌਲ ਹੈ ਕਾਂਗਰਸ ਦੇ ਪੱਖ ਵਿੱਚ ਵੀ ਹੈ, ਘੁਬਾਇਆ ਸਾਹਿਬ ਦੀ ਸੱਥਾਂ ਵਿੱਚ ਵੀ ਹੋ ਰਹੀ ਹੈ ਵੀ ਸੀਟ ਕੱਢਦੇ ਤਾਂ ਘੁਬਾਇਆ ਸਾਹਿਬ ਕੱਢਦੇ ਹੈ, ਉਹ ਜਿੱਤ ਜਾਣਗੇ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਅਸੀਂ ਬੱਲੂਆਣਾ ਜੋ ਪਿਛੜਿਆ ਹੋਇਆ ਹਲਕਾ ਹੈ ਅਬੋਹਰ ਬੱਲੂਆਣਾ, ਉਹਨਾਂ ਦੀ ਸੇਵਾਵਾਂ ਅਸੀਂ ਲਵਾਂਗੇ।
ਹਾਂਜੀ ਹਾਂਜੀ ਮੈਡਮ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਚੈਨਲ ਤੇ ਸਮਾਂ ਦੇਣ ਵਾਸਤੇ।
Thank you, thank you.
ਹਾਂਜੀ, ਦਰਸ਼ਕਾਂ ਨੂੰ ਬੇਨਤੀ ਕਰਾਂਗੇ, ਇਹ ਸਨ ਬੀਬੀ ਰਜਿੰਦਰ ਕੌਰ, ਹਲਕਾ ਇੰਚਾਰਜ ਕਾਂਗਰਸ, ਔਰ ਆਪਣੇ ਨਵੇਂ ਚੈਨਲ YouTube ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਮਾਣ ਦਿਓ। ਧੰਨਵਾਦ।